ਮੇਰੇ ਆਉਣ ਨਾਲ ਇਹ ਸੀਟ ਇੰਟਰਸਟਿੰਗ ਤਾਂ ਬਣ ਗਈ ਹੈਗੀ ਹੌਟ ਬੁੱਟ ਨੇ ਬਣੀ ਹਲੇ ਉਹਦਾ ਰੀਜ਼ਨ ਹੈ ਕਿ ਮੈਨੂੰ ਚੈਲੰਜ ਕੋਈ ਨਹੀਂ ਆਈ ਡੋਨਟ ਥਿੰਕ ਕਿ ਕੋਈ ਨੇੜੇ ਤੇੜੇ ਵੀ ਆਉਂਦਾ ਹੌਟ ਤਾਂ ਹੋਵੇ ਜੋ ਮੁਕਾਬਲਾ ਹੋ ਕੋ ਖੜਾ ਹੁੰਦਾ ਜੋ ਵੀ ਉਮੀਦਵਾਰ ਖੜਾ ਹੁੰਦਾ ਉਹ ਸਭ ਤੋਂ ਇਸਾਤ ਦੀ ਉਮੀਦ ਕਰਦਾ ਹੈ ਤੇ ਅਸੀਂ ਘਰ ਜਾਂਦੇ ਸਾਦੀ ਉਮੀਦ ਕਿਉਂ ਨਾ ਕਰਾਂਗੇ ਨਾ ਸਾਰੀ ਪਬਲਿਕ ਦੇ ਸਾਥ ਦੀ ਉਮੀਦ ਕਰਦੇ ਆ ਉਸ ਉਮੀਦਵਾਰ ਨਾਲ ਖੜੇ ਹੋਏ ਆ ਤੇ ਉਹਨਾਂ ਦੇ ਸਾਥ ਦੀ ਉਮੀਦ ਕਰਦੇ ਆ ਸਭ ਤੋਂ ਪਹਿਲਾਂ ਤਾਂ ਲਾਅ ਐਂਡ ਆਰਡਰ ਦਾ ਮੁੱਦਾ ਹੈ ਆਪਾਂ ਦੇਖਿਆ ਕਿ ਯੂਪੀ ਵਰਗੀਆਂ ਸਟੇਟਾਂ ਹਰਿਆਣਾ ਵਰਗੀਆਂ ਸਟੇਟਾਂ ਲਾਅ ਐਂਡ ਆਰਡਰ ਦੇ ਵਿੱਚ ਆਪਣੇ ਨਾਲੋਂ ਕਿਤੇ ਬਿਹਤਰ ਨੇ ਇੱਥੇ ਕਿਸੇ ਨੂੰ ਪ੍ਰੋਟੀਆਂ ਦੀ ਕਾਲ ਆ ਰਹੀ ਹੈ ਮੁਟਕਾਂ ਹੋ ਰਹੀਆਂ ਹੋ ਰਿਹਾ ਬੜਾ ਕੁਝ ਹੋ ਰਿਹਾ ਸੋ ਇਹ ਵੀ ਇੱਕ ਅਹ ਮੁੱਦਾ ਹੈ ਇਸ ਤੋਂ ਦੂਜਾ ਮੁੱਦਾ ਵਿਕਾਸ ਦਾ ਹੈਗਾ ਕਿ ਪੂਰੇ ਦੇਸ਼ ਦਾ ਵਿਕਾਸ ਕਿੰਨੀ ਤੇਜ਼ ਗਤੀ ਨਾਲ ਹੋ ਰਿਹਾ ਹੈ ਕਿਉਂਕਿ ਜਿਹੜਾ ਵੀ ਵਿਕਾਸ ਹੋ ਰਿਹਾ ਹੈ ਭਾਵੇਂ ਉਹ ਪੰਜਾਬ 'ਚ ਹੀ ਜਿੰਨਾ ਹੋਇਆ ਉਹ ਸੈਂਟਰਲ ਗਵਰਨਮੈਂਟ ਦੀਆਂ ਸਕੀਮਾਂ ਨਾਲ ਹੋਇਆ ਹੈ ਅਸੀਂ ਇਹ ਚਾਹੁੰਦੇ ਹਾਂ ਕਿ ਸੈਂਟਰ ਜੋ ਵੀ ਫੰਡ ਇੱਥੇ ਭੇਜੇ ਉਹ ਠੀਕ ਤਰ੍ਹਾਂ ਯੂਟਿਲਾਈਜ਼ ਹੋਣ ਦੂਜੀ ਗਵਰਨਮੈਂਟ ਹੋਣ ਕਰਕੇ ਬਿਕੋਜ਼ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੈ ਇਹ ਇੱਕ ਤਰ੍ਹਾਂ ਨਾਲ ਤਿਆਰੀ ਹੈਗੀ ਅਗਲੀ ਵਿਧਾਨ ਸਭਾ ਦੀ ਇਲੈਕਸ਼ਨ ਦੀ ਜੇ ਅਸੀਂ ਇਹਦੇ ਵਿੱਚ ਦਿੱਤਾਗੇ ਤਾਂ ਹੋਰ ਹੌਸਲਾ ਹੋਊਗਾ ਤੇ ਵਿਧਾਨ ਸਭਾ ਦੇ ਵਿੱਚ ਵੀ ਭਾਜਪਾ ਪਾਰਟੀ ਦੀ ਸਰਕਾਰ ਆਊਗੀ ਉੱਥੇ ਜਾ ਕੇ ਹੀ ਤਾਲਮੇ ਸੈਂਟਰ ਗਵਰਨਮੈਂਟ ਦਾ ਤੇ ਸਟੇਟ ਗਵਰਨਮੈਂਟ ਦਾ ਬਣੂਗਾ ਆਪਣੀ ਡਬਲ ਇੰਜਨ ਦੀ ਸਰਕਾਰ ਬਣੂਗੀ ਤੇ ਉਹਦੇ ਨਾਲ ਹੀ ਵਿਕਾਸ ਹੋਊਗਾ ਸੈਂਟਰ ਧਿਆ ਜਿੰਨੀਆਂ ਵੀ ਸਕੀਮਾਂ ਉਹਨਾਂ ਦੀ ਉਹਨਾਂ ਨੂੰ ਤੋੜ ਮਰੋੜ ਕੇ ਇੱਥੇ ਲਾਗੂ ਨਹੀਂ ਕੀਤਾ ਜਾਊਗਾ ਠੀਕ ਤਰ੍ਹਾਂ ਲਾਗੂ ਹੋਣੀ ਹੈ ਜਿਹੜੀ ਭਾਵਨਾ ਨਾਲ ਸੈਂਟਰ ਨੇ ਬਣਾਈਆਂ ਉਸੇ ਤਰ੍ਹਾਂ ਲਾਗੂ ਹੋਣੀ ਹੈ ਕਿ ਦੇਖੋ ਜਿੰਨਾ ਚਿਰ ਉੱਪਰਲੀ ਸਰਕਾਰ ਤੇ ਜਿੰਨਾ ਚਿਰ ਲੋਕ ਇੱਕ ਵਾਰੀ ਭਾਜਪਾ ਨੂੰ ਵੋਟਾਂ ਨਹੀਂ ਪਾਉਂਦੇ ਉਹਨਾਂ ਚਿਰ ਤਾਲਮੇਲ ਨਹੀਂ ਬੈਠਦਾ ਜੀ ਸੈਂਟਰ ਤੇ ਸਟੇਟ ਦਾ ਤੇ ਉਹਦੇ ਨਾਲ ਵਿਕਾਸ ਦੇ ਵਿੱਚ ਜਿਹੜੀ ਹੈਗੀ ਗਤੀ ਰੁਕਦੀ ਹੈ ਜਾਂ ਮਤਲਬ ਉਹ ਜੋ ਉਹਨਾਂ ਦੀ ਮਨਸ਼ਾ ਹੁੰਦੀ ਹੈ ਉਹ ਪੂਰੀ ਨਹੀਂ ਹੁੰਦੀ ਉਹਦੇ ਵਿੱਚ ਇਹ ਨਹੀਂ ਕਿ ਗੱਲ ਨਹੀਂ ਪਹੁੰਚਦੀ ਉੱਤੇ ਇੱਕ ਮਿਸਮੈਚ ਹੋ ਜਾਂਦਾ ਹੈ ਜਦੋਂ ਉੱਪਰਲੀ ਗਵਰਨਮੈਂਟ ਕੁਸ਼ੋਰ ਕਰ ਰਹੀ ਹੈ ਨੀਚੇ ਵਾਲੀ ਕੁਸ਼ੋਰ ਕਰ ਰਹੀ ਹੈ ਤਾਂ ਉਹਦੇ ਨਾਲ ਇੱਕ ਮਿਸਮੈਚ ਹੋ ਜਾਂਦਾ ਜਿਹੜਾ ਕਿ ਉਹ ਸਾਰੀ ਗੱਲ ਨੂੰ ਖਤਮ ਕਰ ਦਿੰਦਾ ਜੋ ਮਨਸ਼ਾ ਹੁੰਦੀ ਹੈ ਡਵੈਲਪਮੈਂਟ ਦੀ ਉਹਦੇ ਵਿੱਚ ਰੁਲ ਕੇ ਰਹਿ ਜਾਂਦਾ ਬਹੁਤ ਖੁਸ਼ੀ ਹੋ ਰਹੀ ਹੈ ਜੀ ਮੈਂ ਧੰਨਵਾਦ ਵੀ ਕਰਦੀ ਹਾਂ ਸਾਡੇ ਪ੍ਰਧਾਨ ਮੰਤਰੀ ਜੀ ਨਰੇਂਦਰ ਮੋਦੀ ਜੀ ਦਾ ਤੇ ਸਮੂਹ ਬੀਜੇਪੀ ਲੀਡਰਸ਼ਿਪ ਦਾ ਜਿਹੜੀ ਸੈਂਟਰ ਦੀ ਲੀਡਰਸ਼ਿਪ ਹੈ ਸਟੇਟ ਦੀ ਲੀਡਰਸ਼ਿਪ ਹੈ ਤੇ ਜ਼ਿਲ੍ਹੇ ਦੀ ਲੀਡਰਸ਼ਿਪ ਹੈ ਜਿੰਨਾਂ ਦਾ ਸੰਗਤਵੇਂ ਟਿਕਟ ਮਿਲੀ ਹੈ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਬਹੁਤ ਵੱਡੀ ਇਸਤਰੀ ਦੀ ਉਮੀਦ ਕਰਦੀ ਹਾਂ। ਉਹ ਲੱਗਦਾ ਜੀ ਤੁਹਾਡੇ ਆਉਣ ਨਾਲ ਇੱਕ ਹੌਟ ਸੀਟ ਬਣ ਗਈ ਹੈ। ਅਖੰਡਾ ਪਹਿਲਾਂ ਵੀ ਹੌਟ ਸੀਟ ਰਹੀ ਹੈ। ਦੇਖੋ ਵੀ ਪੂਰੇ ਪੰਜਾਬ ਦੀ ਗੈਦਰ ਰਾਜਨੀਤੀ ਨਹੀਂ ਗੈਸ ਇਸ ਤਰ੍ਹਾਂ ਦੀ। ਮੇਰੇ ਆਉਣ ਨਾਲ ਇਹ ਸੀਟ ਇੰਟਰਸਟਿੰਗ ਤਾਂ ਬਣ ਗਈ ਹੈਗੀ ਹੌਟ ਹਟ ਨੇ ਬਣੀ ਹਲੇ। ਉਹਦਾ ਰੀਜ਼ਨ ਹੈ ਕਿ ਮੈਨੂੰ ਚੈਲੰਜ ਕੋਈ ਨਹੀਂ। ਆਈ ਡੋਨਟ ਥਿੰਕ ਕਿ ਕੋਈ ਨੇੜੇ ਤੇੜੇ ਵੀ ਆਊਗਾ। ਹੌਟ ਤਾਂ ਤਾਂ ਹੋਵੇ ਜੇ ਕੋਈ ਮੁਕਾਬਲਾ ਹੋਵੇ। ਮੈਮ ਬਾਜ਼ ਪਾਨੇ ਤੁਹਾਡੇ ਤੇ ਵਿਸ਼ਵਾਸ ਜਤਾਇਆ ਜੀ। ਤੁਹਾਡੇ ਸੋਰਾ ਸਾਹਿਬ ਸਕੰਦਰ ਸਿੰਘ ਮਲੋਕਾ ਤੁਹਾਡਾ ਸਾਥ ਦੇਣਗੇ। ਇਸ ਤੇ ਸਵਾਲ ਦਾ ਜਵਾਬ ਉਹਨਾਂ ਤੋਂ ਹੀ ਲਵਾਂ ਤਾਂ ਬੈਟਰ ਹੈ ਤੇ ਜੋ ਖੜਾ ਹੁੰਦਾ ਹੈ ਜੋ ਵੀ ਉਮੀਦਵਾਰ ਖੜਾ ਹੁੰਦਾ ਹੈ ਉਹ ਸਭ ਦੇ ਸਾਥ ਦਾ ਦੀ ਉਮੀਦ ਕਰਦਾ ਹੈ ਤੇ ਅਸੀਂ ਘਰ ਜਾਂਦੇ ਸਾਥ ਦੀ ਉਮੀਦ ਕਿਉਂ ਨਾ ਕਰਾਂਗੇ ਹਨਾ ਸਾਰੀ ਪਬਲਿਕ ਦੇ ਸਾਥ ਦੀ ਉਮੀਦ ਕਰਦੇ ਆ ਉਸ ਉਮੀਦ ਨਾਲ ਖੜੇ ਹੋਏ ਆ ਤੇ ਉਹਨਾਂ ਦੇ ਸਾਥ ਦੀ ਉਮੀਦ ਕਰਦੇ ਆ ਮੈਡਮ ਤੁਸੀਂ ਇੱਕ ਸਵਾਲ ਲਈ ਖੜੇ ਹੋਏ ਆ ਕੀ ਮੁੱਦੇ ਰਹਿਣਗੇ ਇਹਨਾਂ ਜਿਹੜੇ ਨੇ ਤੁਹਾਨੂੰ ਲੱਗਦਾ ਹੈ ਕਿ ਇੱਥੇ ਇਹ ਕੰਮ ਨਹੀਂ ਹੋਏਗੀ ਤਾਂ ਅਸੀਂ ਜੇ ਬੰਦਿਆ ਤਾਂ ਆਪ ਕਰ ਸਕਦੇ ਆ ਤੁਹਾਡੇ ਵਾਇਡ ਦੇ ਵਿੱਚ ਹੋਊਗਾ ਕਿ ਅਸੀਂ ਪਾਰਟੀ ਨੂੰ ਆ ਜਿੱਦਾਂ ਇਹ ਆਪਣਾ ਕਰਦੇ। ਤੇ ਬਹੁਤ ਨੇ ਜੀ। ਸਭ ਤੋਂ ਪਹਿਲਾਂ ਤਾਂ ਲਾਅ ਐਂਡ ਆਰਡਰ ਦਾ ਮੁੱਦਾ ਹੈ। ਆਪਾਂ ਦੇਖਿਆ ਕਿ ਯੂਪੀ ਵਰਗੀਆਂ ਸਟੇਟਾਂ ਹਰਿਆਣਾ ਵਰਗੀਆਂ ਸਟੇਟਾਂ ਲਾਅ ਐਂਡ ਆਰਡਰ ਦੇ ਵਿੱਚ ਆਪਣੇ ਨਾਲੋਂ ਕਿਤੇ ਬਿਹਤਰ ਨੇ। ਇੱਥੇ ਕਿਸੇ ਨੂੰ ਫਰੋਤੀਆਂ ਦੀ ਕਾਲ ਆ ਰਹੀ ਹੈ। ਲੁੱਟਾਂ ਘੋੜੀਆਂ ਹੋ ਰਹੀਆਂ, ਬੜਾ ਕੁਝ ਹੋ ਰਿਹਾ ਹੈ। ਸੋ ਇਹ ਵੀ ਇੱਕ ਅਹਿਮ ਮੁੱਦਾ ਹੈ। ਇਸ ਤੋਂ ਦੂਜਾ ਮੁੱਦਾ ਵਿਕਾਸ ਦਾ ਹੈਗਾ ਕਿ ਪੂਰੇ ਦੇਸ਼ ਦਾ ਵਿਕਾਸ ਕਿੰਨੀ ਤੇਜ਼ ਗਤੀ ਨਾਲ ਹੋ ਰਿਹਾ ਹੈ। ਕਿਉਂਕਿ ਜਿਹੜਾ ਵੀ ਵਿਕਾਸ ਹੋ ਰਿਹਾ ਭਾਵੇਂ ਉਹ ਪੰਜਾਬ 'ਚ ਵੀ ਜਿੰਨਾ ਹੋਇਆ ਉਹ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਨਾਲ ਹੋਇਆ ਹੈ ਅਸੀਂ ਇਹ ਚਾਹੁੰਦੇ ਹਾਂ ਕਿ ਸੈਂਟਰ ਜੋ ਵੀ ਫੰਡ ਇੱਥੇ ਭੇਜੇ ਉਹ ਠੀਕ ਤਰ੍ਹਾਂ ਯੂਟਿਲਾਈਜ਼ ਹੋਣ ਦੂਜੀ ਗਵਰਨਮੈਂਟ ਹੋਣ ਕਰਕੇ ਬਿਕੋਜ਼ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੈ ਇਹ ਇੱਕ ਤਰ੍ਹਾਂ ਨਾਲ ਤਿਆਰੀ ਹੈਗੀ ਅਗਲੀ ਵਿਧਾਨ ਸਭਾ ਦੀ ਇਲੈਕਸ਼ਨ ਦੀ ਜੇ ਅਸੀਂ ਇਹਦੇ ਵਿੱਚ ਦਿੱਤਾਗੇ ਤਾਂ ਹੋਰ ਹੌਸਲਾ ਹੋਊਗਾ ਤੇ ਵਿਧਾਨ ਸਭਾ ਦੇ ਵਿੱਚ ਵੀ ਬੀਜੇਪੀ ਪਾਰਟੀ ਦੀ ਸਰਕਾਰ ਆਊਗੀ ਤਾਂ ਉੱਥੇ ਜਾ ਕੇ ਹੀ ਤਾਲਮੇ ਸੈਂਟਰ ਗਵਰਨਮੈਂਟ ਦਾ ਤੇ ਸਟੇਟ ਗਵਰਨਮੈਂਟ ਦਾ ਬਣੂਗਾ ਆਪਣੀ ਡਬਲ ਇੰਜਨ ਦੀ ਸਰਕਾਰ ਬਣੂਗੀ ਤੇ ਉਹਦੇ ਨਾਲ ਹੀ ਵਿਕਾਸ ਹੋਊਗਾ ਸੈਂਟਰ ਦੀਆਂ ਜਿੰਨੀਆਂ ਵੀ ਸਕੀਮਾਂ ਨੇ ਉਹਨਾਂ ਦੀ ਉਹਨਾਂ ਨੂੰ ਤੋੜ ਮਰੋੜ ਕੇ ਇੱਥੇ ਲਾਗੂ ਨਹੀਂ ਕੀਤਾ ਜਾਊਗਾ ਠੀਕ ਤਰ੍ਹਾਂ ਲਾਗੂ ਹੋਣਗੀਆਂ ਜਿਹੜੀ ਭਾਵਨਾ ਨਾਲ ਸੈਂਟਰ ਨੇ ਬਣਾਈਆਂ ਉਸੇ ਤਰ੍ਹਾਂ ਲਾਗੂ ਹੋਣਗੀਆਂ ਸੋ ਵਿਕਾਸ ਦਾ ਵੀ ਇੱਕ ਬਹੁਤ ਵੱਡਾ ਮੁੱਦਾ ਹੈ ਤੇ ਵਿਕਾਸ ਦੇ ਵਿੱਚ ਸਾਰਾ ਖੁਸ਼ੀ ਆ ਜਾਂਦਾ ਹੈ ਮੈਡਮ ਜਿਸ ਤਰ੍ਹਾਂ ਕਿਸਾਨ ਭਾਜਪਾ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ ਇਸ ਤਰ੍ਹਾਂ ਦੇਖਦੇ ਮੇਰਾ ਤਜ ਤੱਕ ਕਿਸੇ ਨੇ ਵਿਰੋਧ ਨਹੀਂ ਕੀਤਾ ਜੀ ਮੈਂ 4 ਦਿਨ ਹੋ ਗਏ ਫੀਲਡ 'ਚ ਆਈ ਮੈਨੂੰ ਕਿਸੇ ਨੇ ਕੁਝ ਨਹੀਂ ਆਖਿਆ ਮੈਂ ਵੀ ਕਿਸਾਨ ਆ ਮੇਰਾ ਵਿਰੋਧ ਉਹ ਨਹੀਂ ਕਰਨਗੇ ਮੈਂ ਪੂਰੀ ਉਮੀਦ ਕਰਦੀ ਆ ਜੀ ਲੱਗਦਾ ਜੀ ਜਿਹੜੇ ਕੰਮ ਪਿਛਲੇ ਐਮਪੀ ਨੇ ਨਹੀਂ ਕੀਤੇ ਉਹ ਕਰਕੇ ਸੌਣ ਤੁਹਾਡੇ ਜਾਂ ਕੋਈ ਪਾਰਟੀ ਵਾਲੇ ਵਰਕਰਾਂ ਨੇ ਕਿਹਾ ਵੀ ਇਹ ਕੰਮ ਪਿਛੇ ਨਹੀਂ ਹੋਪਾ ਇਹ ਉਹ ਕਰਮ ਉਹ ਤੁਸੀਂ ਮੈਂ ਪਹਿਲੇ ਕਹਿ ਰਹੀ ਆ ਕਿ ਦੇਖੋ ਜਿੰਨਾ ਚਿਰ ਉੱਪਰਲੀ ਸਰਕਾਰ ਤੇ ਜਿੰਨਾ ਚਿਰ ਲੋਕ ਇੱਕ ਵਾਰੀ ਭਾਜਪਾ ਨੂੰ ਵੋਟਾਂ ਨਹੀਂ ਪਾਉਂਦੇ ਉਹਨਾਂ ਚਿਰ ਤਾਲਮੇਲ ਨਹੀਂ ਬੈਠਦਾ ਜੀ ਸੈਂਟਰ ਤੇ ਸਟੇਟ ਦਾ ਤੇ ਉਹਦੇ ਨਾਲ ਵਿਕਾਸ ਦੇ ਵਿੱਚ ਜਿਹੜੀ ਹੈਗੀ ਗਤੀ ਰੁਕਦੀ ਹੈ ਜਾਂ ਮਤਲਬ ਉਹ ਜੋ ਉਹਨਾਂ ਦੀ ਮਨਸ਼ਾ ਹੁੰਦੀ ਹੈ ਉਹ ਪੂਰੀ ਨਹੀਂ ਹੁੰਦੀ ਉਤਲਾ ਜਿਹੜਾ ਪੈਸਾ ਆਉਂਦਾ ਮਿਸ ਯੂਟਲਾਈਜ਼ ਹੁੰਦਾ ਜੋ ਪੈਸਾ ਉੱਪਰੋਂ ਆਉਂਦਾ ਉਹ ਆਉਂਦਾ ਕਿ ਵੀ ਲੋਕਾਂ ਦੀ ਭਲਾਈ ਲਈ ਜਿਵੇਂ ਹੈਲਥ ਸਕੀਮਾ ਹੈਗੀ ਆ ਉਹਨਾਂ ਨੂੰ ਵੀ ਤਰੋੜ ਮਰੋੜ ਦਿੱਤਾ ਮੁਹੱਲਾ ਕਲੀਨਿਕ ਤੇ ਬਣਾਤੇ ਜਿਨ੍ਹਾਂ ਦੇ ਵਿੱਚ ਕੁਝ ਨਹੀਂ ਹੈਗਾ ਐਕਚੁਅਲੀ ਉਹਨਾਂ ਦੀ ਬੜੀ ਸੋਹਣੀ ਸਕੀਮ ਸੀ ਵੈਲਨੈਸ ਸੈਂਟਰ ਦੀ ਜਿਹਨੂੰ ਇਹਨਾਂ ਨੇ ਅਮੈਂਟ ਕਰਤਾ ਸੇਮ ਆਟਾ ਦਾਲ ਜਿਹੜੀ ਸਕੀਮ ਸੀਗੀ ਉਹਦੇ ਉੱਤੇ ਆਪੀਆਂ ਫੋਟੋ ਲਾਉਣ ਦੇ ਮਾਰੇ ਉਹਨੂੰ ਘਰ ਘਰ ਰਾਸ਼ਨ ਬੜਾਤਾ ਅਦਰਵਾਇਜ਼ ਦੀਪੋਂ ਤੋਂ ਕੋਈ ਉਹਦੇ ਵਿੱਚ ਮੁਸ਼ਕਲ ਨਹੀਂ ਸੀ ਪੇਸ਼ਾਰੀ ਨਾ ਉਹ ਕਰ ਕਰ ਰਾਸ਼ਨ ਦਿੱਤਾ ਗਿਆ ਦੋ ਚਾਰ ਬੰਦਿਆਂ ਨੂੰ ਵੰਡ ਕੇ ਫੋਟੋਆਂ ਖਿਚਾ ਕੇ ਉਸ ਤੋਂ ਬਾਅਦ ਸਾਰਾ ਪੈਸਾ ਐਡਵਰਟਾਈਜ਼ਮੈਂਟ ਤੇ ਖਰਚ ਕਰਤਾ ਸੋ ਸੈਂਟਰ ਦਾ ਪੈਸਾ ਮਿਸਯੂਟਾਈਲਾਈਜ਼ ਹੋ ਰਿਹਾ ਹੈ ਜਿਹੜਾ ਕਿ ਬੰਦ ਹੋਊਗਾ ਜੇ ਸਟੇਟ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਅੱਗੇ ਨੂੰ ਆਊਗੀ ਤੁਸੀਂ ਆਈਐਸ ਉੱਧ ਰਹੇ ਹੋ ਬੱਬਾ ਸਾਹਮਾ ਬੱਬਾ ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਪੰਜਾਬ ਦੀ ਸਰਕਾਰ ਤੇ ਆਈਐਸ ਲੋਬੀ ਸੀ ਵੀ ਜਿਹੜੀ ਕਿੱਥੇ ਕੰਮ ਹੀ ਨਹੀਂ ਰਹੀ ਹੈ ਜਿਹੜੀ ਉੱਪਰ ਸੈਂਟਰ تک ਗੱਲ ਨਹੀਂ ਪਹੁੰਚਦੀ ਇਸ ਲਈ ਕਿਸ ਦੀ ਗੱਲ ਨਹੀਂ ਸੈਂਟਰ ਤੱਕ ਪਹੁੰਚ ਸਕਦੀ ਮਤਲਬ ਪੰਜਾਬ ਦੀ ਜਿਹੜੀ ਸਹੀ ਤਰ੍ਹਾਂ ਜਿਹੜੀ ਹੈ ਗੱਲ ਉਹ ਸੈਂਟਰ ਤੱਕ ਨਹੀਂ ਪਹੁੰਚ ਸਕਦੀ ਕਿਉਂਕਿ ਆਈਐਸ ਤੋਂ ਕਿਤਾ ਉਹ ਕੋਈ ਨਹੀਂਗਾ ਕੋਈ ਸਰਕਾਰ ਦਾ ਤਾਂ ਤੋਂ ਖੇਡਦੇ ਅੰਗ ਤੱਕ ਆਈਐਸ ਵਾ شکار ਦੇ ਪਰ ਦੇਖੋ ਗਵਰਨਮੈਂਟ ਦੀ ਇੱਕ ਪਾਲਿਸੀ ਹੁੰਦੀ ਹੈ ਸਟੇਟ ਗਵਰਨਮੈਂਟ ਦੀਆਂ ਵੀ ਪਾਲਿਸੀਸ ਹੁੰਦੀਆਂ ਸੋ ਜਿਹੜੇ ਸਟੇਟ ਗਵਰਨਮੈਂਟ ਦੇ ਅੰਡਰ ਕਮ ਕਰਦੇ ਆਫੀਸਰਸ ਉਹਨਾਂ ਨੇ ਜੋ ਵੀ ਡਾਇਰੈਕਸ਼ਨ ਹੁੰਦੀ ਹੈ ਸਟੇਟ ਗਵਰਨਮੈਂਟ ਤੋਂ ਹੀ ਲੈਣੀ ਹੁੰਦੀ ਹੈ ਪਾਲਿਸੀ ਡਾਇਰੈਕਸ਼ਨ ਦਾ ਤੇ ਉਹਦੇ ਵਿੱਚ ਇਹ ਨਹੀਂ ਕਿ ਗੱਲ ਨਹੀਂ ਪਹੁੰਚਦੀ ਉੱਤੇ ਇੱਕ ਮਿਸਮੈਚ ਹੋ ਜਾਂਦਾ ਹੈ ਜਦੋਂ ਉੱਪਰਲੀ ਗਵਰਨਮੈਂਟ ਕੁਛ ਹੋਰ ਕਹਿ ਰਹੀ ਹੈ ਨੀਚੇ ਵਾਲੀ ਕੁਛ ਹੋਰ ਕਹਿ ਰਹੀ ਹੈ ਤਾਂ ਉਹਦੇ ਨਾਲ ਇੱਕ ਮਿਸਮੈਚ ਹੋ ਜਾਂਦਾ ਜਿਹੜਾ ਕਿ ਉਹ ਸਾਰੀ ਗੱਲ ਨੂੰ ਖਤਮ ਕਰ ਦਿੰਦਾ ਜੋ ਮਨਸ਼ਾ ਹੁੰਦੀ ਹੈ ਡਵੈਲਪਮੈਂਟ ਦੀ ਉਹਦੇ ਵਿੱਚ ਰੁਲ ਕੇ ਰਹਿ ਜਾਂਦੀ ਹੈ ਤੁਸੀਂ ਲੋਕਾਂ ਜਾ ਰਹੇ ਹੋ ਕਿ ਕੀ ਮੁੱਖ ਮੁੱਦੇ ਲੈ ਕੇ ਜਾ ਰਹੇ ਹੋ ਕਿ ਮੁੱਖ ਮੁੱਦਾ ਇਹੀ ਲੈ ਕੇ ਜਾ ਰਹੇ ਆਂ ਕਿ ਦੇਖੋ ਮੋਦੀ ਜੀ ਦਾ ਸਾਥ ਕਸ਼ਮੀਰ ਤੋਂ ਲੈ ਕੇ ਕਰਨਿਆ ਕੁਮਾਰੀ ਤੱਕ ਲੋਕ ਇਸ ਟਾਈਮ ਭਾਜਪਾ ਦਾ ਸਾਥ ਦੇ ਰਹੇ ਆ ਤੇ ਉਸ ਦਾ ਫਾਇਦਾ ਸਾਰੀਆਂ ਸਟੇਟਾਂ ਨੂੰ ਹੋ ਰਿਹਾ ਪੰਜਾਬ ਪਹਿਲਾਂ ਵੀ ਪਿੱਛੇ ਰਹਿ ਗਿਆ ਪੰਜਾਬ ਨੂੰ ਹੋਰ ਕਿੱਛ ਆਪਾਂ ਨਾ ਕਰੀਏ ਆਪਾਂ ਵਾਰ-ਵਾਰ ਉਹੀ ਗਲਤੀਆਂ ਨਾ ਕਰੀਏ ਆਪਾਂ ਮਤਲਬ ਜਿਹਨੂੰ ਕਹਿੰਦੇ ਆ ਕਿ ਵੀ ਕਦੇ ਆਪਾਂ ਹੱਸਣ ਹਸਾਉਣ ਦੇ ਚੱਕਰ ਦੇ ਵਿੱਚ ਸਰਕਾਰ ਬਣਾ ਲਈ ਕਦੇ ਗਲਤ ਵਿਸ਼ਵਾਸ ਕਰ ਲੇ ਉਹ ਹੁਣ ਆਪਾਂ ਬੰਦ ਕਰੀਏ ਜਦੋਂ ਸਾਰਾ ਦੇਸ਼ મોદી ਜੀ ਤੇ ਵਿਸ਼ਵਾਸ ਕਰਦਾ ਆਪਾਂ ਵੀ ਕਰਕੇ ਦੇਖੀਏ ਤਾਂ ਕਿ ਆਪਣਾ ਵੀ ਵਿਕਾਸ ਹੋਵੇ